ਕਿ ਜਿਹੜੀ ਅੱਜ ਟਰੱਸਟ ਦੀ ਬੋਲੀ ਹੋਈ ਆ, ਸ਼ਹਿਰ ਦੇ ਕਾਫੀ ਲੋਕ, ਹੋਰ ਵੀ ਅੱਛੇ ਲੋਕ ਸ਼ਹਿਰ ਦੇ ਗਏ ਸੀ। ਹਰ ਬੰਦੇ ਨੂੰ ਚਲੋ ਇੰਟਰਸਟਡ ਹੁੰਦਾ ਕਿ ਚਲੋ ਮੈਨੂੰ ਕੋਈ ਚੰਗੀ ਚੀਜ਼ ਸਸਤੀ ਵਾਰੇ ਦੇ ਵਿੱਚ ਮਿਲੇ, ਮੈਂ ਲੈਣ ਨੂੰ ਇੰਟਰਸਟਡ ਹਾਂ। ਇੱਕ ਰੇਟ ਇਹਨਾਂ ਦੇ ਕਾਫੀ ਜ਼ਿਆਦਾ ਸੀ, ਜਿਸ ਕਰਕੇ ਲੋਕਾਂ ਨੇ ਉਸ ਹੁੰਗਾਰਾ ਨਹੀਂ ਦਿਖਾਇਆ। ਹਾਂਜੀ, ਉਹਦੇ ਵਿੱਚ ਮੇਨ ਹੋਰ ਵੀ ਲੋਕਾਂ ਨੂੰ ਇਹ ਡਿਸਪਿਊਟ ਸੀ ਕਿ ਕੱਲ੍ਹ ਨੂੰ ਸਾਨੂੰ ਪ੍ਰਾਪਰਟੀ ਦਾ ਕਬਜ਼ਾ ਮਿਲਣਾ ਨਹੀਂ ਮਿਲਣਾ, ਅਸੀਂ ਇਸ ਡਿਸਪਿਊਟ ਦੇ ਵਿੱਚ ਨਹੀਂ ਪੈਣਾ। ਉਧਰ ਦੂਜੀ ਗੱਲ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਸ਼ਹਿਰ ਵੱਲੋਂ ਮੈਂ ਕਹਿਣਾ ਚਾਹੁੰਦਾ ਕਿ ਟਰੱਸਟ ਨੂੰ ਪਹਿਲਾਂ ਪ੍ਰੋਪਰ ਨਿਸ਼ਾਨ ਲਾਏ ਜਾਣ ਉੱਥੇ, ਚੂਨੇ ਨਾਲ ਜਾਂ ਪਿੱਲਰ ਲਾਏ ਜਾਣ, ਇਹ ਜ਼ਮੀਨ ਤੁਹਾਨੂੰ ਅਸੀਂ ਦੇਣੀ ਹੈ ਜੀ। ਇਹ ਕੱਲ੍ਹ ਨੂੰ ਕਿਸੇ ਪ੍ਰਕਾਰ ਦੀ ਕੋਈ ਇਹ ਝਮੇਲਾ ਖੜਾ ਜੇ ਤੇ ਅਸੀਂ ਜ਼ਿੰਮੇਵਾਰ ਹੋਵਾਂਗੇ, ਜ਼ਿੰਮੇਵਾਰੀ ਇਹਨਾਂ ਦੀ ਹੈਗੀ। ਤੇ ਤੀਜੀ ਗੱਲ ਕਿ ਅਸੀਂ ਕਹਿੰਦੇ ਹਾਂ ਕਿ ਜਿਸ ਵੇਲੇ ਅਸੀਂ ਐਗਰੀਮੈਂਟ ਇਹਨਾਂ ਨਾਲ ਕਰ ਲਿਆ, ਆਪਣੀ ਇਹਦੀ ਜਿਹੜੀ ਸ਼ਰਤ ਹੈ 25% ਦੀ ਅਸੀਂ ਦੇਣ ਨੂੰ ਐਗਰੀ ਹਾਂ, ਉਹ ਵੀ ਰੇਟ ਸਾਡੀ ਰੇਂਜ ਦੇ ਵਿੱਚ ਆਏਗਾ, ਅਸੀਂ ਲੈ ਲਾਂਗੇ, ਨਹੀਂ ਤੇ ਇਹ ਆਪਣੇ ਘਰ ਹੈ ਜੀ, ਜਾਂ ਸ਼ਹਿਰ ਦੇ ਲੋਕ ਆਪਣੇ ਘਰ ਹੈ ਜੀ ਨੇ। ਹਾਂਜੀ, ਤੇ ਉਹਦੇ ਬਾਅਦ ਅਸੀਂ ਸਾਰੇ ਲਈ ਇਹ ਮੈਂ ਇਹਨਾਂ ਨੂੰ ਹਦਾਇਤ ਚਾਹੁੰਦਾ ਕਿ ਲੋਕਾਂ ਨਾਲ ਵੀ ਕਿਸੇ ਪ੍ਰਕਾਰ ਦਾ ਧੋਖਾ ਨਾ ਕਰਨ, 2 ਮਹੀਨੇ ਪਹਿਲਾਂ ਪਾਰਟੀ ਨੂੰ ਪੋਜੈਸ਼ਨ ਦੇਣ, ਉਹਦੇ ਬਾਅਦ ਇਹ ਲੋਕਾਂ ਦੀਆਂ ਰਜਿਸਟਰੀਆਂ ਕਰਨ।
ਸ਼ੁਰੂ ਸ਼ੁਰੂ ਚ ਰਿਸਪੌਂਸ ਅੱਛਾ ਰਿਹਾ ਜੀ, ਕਿਉਂਕਿ 8-10 ਬਿਡਰ ਆਏ ਸੀ, ਪਰ ਫਿਰ ਉਹ ਬਿਡਰ ਜਿਸਲੇ ਉਹਨਾਂ ਨੇ ਪ੍ਰਾਪਰਟੀ ਵਗੈਰਾ ਦੇਖਣ ਗਏ ਨੇ, ਫਿਰ ਆਪਸ 'ਚ ਉਹਨਾਂ ਨੇ ਪੂਲ ਵਗੈਰਾ ਕੀਤਾ ਔਰ ਫਿਰ ਉਹਨਾਂ ਨੇ ਰੇਟ ਵੇਖ ਕੇ ਤੇ ਉਹ ਵਾਪਸ ਮੁੜ ਗਏ ਨੇ। ਕਹਿੰਦੇ, "ਨਹੀਂ ਜੀ, ਇਹ ਸਾਨੂੰ ਰੇਟ ਵਾਰਾ ਨਹੀਂ ਖਾਂਦਾ, ਕਿਉਂਕਿ ਰੇਟ ਜਿਹੜਾ ਨਾ ਬਹੁਤ ਹਾਈ ਰੇਟ ਲੱਗੇ ਨੇ, ਜਦ ਕਿ ਐਸੇ ਮਾਰਕੀਟ ਰੇਟ ਵੀ ਹੈ ਨਹੀਂ ਇਹਦੇ 'ਚ।"
ਕੁਛ ਹੋਰ ਕੁਐਰੀਜ਼ ਵੀ ਸੀ ਉਹਨਾਂ ਦੀਆਂ?
ਹਾਂਜੀ, ਬੜੀਆਂ ਕੁਐਰੀਜ਼ ਸੀਗੀਆਂ। ਉਹ ਕਹਿੰਦੇ ਜੀ ਨਾ ਪ੍ਰਾਪਰਟੀ ਦਾ ਸਾਨੂੰ ਪ੍ਰੋਪਰ ਆਇਡੈਂਟੀਫਿਕੇਸ਼ਨ ਹੈਗੀ ਔਰ ਪ੍ਰਾਪਰਟੀ ਦਾ ਕੋਈ ਸਾਨੂੰ ਜਾਂ ਪਲਾਟ ਦਾ ਕੋਈ ਨਕਸ਼ਾ ਦੇ ਦਿਓ ਤੇ ਸਾਨੂੰ ਪਤਾ ਚੱਲ ਸਕੇ ਵੀ ਕਿਹੜੀ ਹੈਗੀ ਆ, ਅੱਗੇ ਪਿੱਛੇ ਦਾਏਂ ਬਾਏਂ ਕੀ ਆ, ਅਸੀਂ ਕਿਹੜਾ ਪਲਾਟ ਮੱਲੀਏ। ਤੇ ਪਲੱਸ ਉਸ ਤੋਂ ਬਾਅਦ ਜਿਹੜਾ ਸਾਹਮਣੇ ਕਸ਼ਮੀਰੀ ਬਿਲਡਿੰਗ ਦੀ ਸੀਗੀ ਜਿਹੜੀ ਗੱਲਬਾਤ, ਉਹਦੇ ਚੋਂ ਕਹਿੰਦੇ ਸੀ ਵੀ ਇਹ ਜਿਹੜਾ ਡਿਪਾਰਟਮੈਂਟ ਸਾਨੂੰ ਕਬਜ਼ਾ ਕੌਣ ਦੇਗਾ ਔਰ ਟਿਊਬਵੈੱਲ ਨੂੰ ਜਿਹੜਾ ਡਿਪਾਰਟਮੈਂਟ ਜਿਨ੍ਹਾਂ ਦਾ ਹੈਗਾ ਟਿਊਬਵੈੱਲ ਜਾਂ ਪੋਸਟ ਆਫਿਸ, ਪੁਲਿਸ ਡਿਪਾਰਟਮੈਂਟ, ਇਹਨਾਂ ਕੋਲੋਂ ਖਾਲੀ ਕੌਣ ਕਰਾ ਕੇ ਦੇਗਾ। ਪਲੱਸ ਇੱਕ ਹੋਰ ਕੁਐਰੀ ਸੀਗੀ ਉਹਨਾਂ ਦੀ ਤੇ ਜਿਹੜਾ ਜਿਸ ਤੋਂ ਕਹਿੰਦੇ ਆ ਜਿਹੜੀ ਜਦੋਂ ਅਸੀਂ ਫਾਈਨਲ ਪੇਮੈਂਟ ਲੈਣੀ ਹੈ, ਦੇਣੀ ਹੈ, ਔਰ ਉਸ ਤੋਂ ਪਹਿਲੇ ਸਾਨੂੰ ਪਹਿਲੇ ਕਬਜ਼ਾ ਚਾਹੀਦਾ। ਉਹ ਅਸੀਂ ਉਹਨਾਂ ਨੂੰ ਦੱਸਤਾ ਵੀ ਇਹਦੇ ਬਾਰੇ ਤੁਸੀਂ ਕੋਰਟ 'ਚ ਜਾ ਕੇ ਗੱਲ ਕਰ ਸਕਦੇ ਹੋ। ਤੇ ਨਾਲੇ ਇੱਕ ਹੋਰ ਕੁਐਰੀ ਸੀਗੀ ਉਹਨਾਂ ਦੀ ਕਿ ਸਾਡੀ ਇੰਸਟਾਲਮੈਂਟਸ ਕਿੰਨੀਆਂ ਹੋ ਸਕਦੀਆਂ, ਕਿੰਨੀਆਂ ਨਹੀਂ। ਉਹਨਾਂ ਨੂੰ ਦੱਸਤਾ ਸੀ ਤੇ ਇਹ ਜਿਹੜਾ ਤੁਸੀਂ ਜਦੋਂ ਮੈਂ ਆਪਣੀ ਦੇਣੀ ਹੈ ਰਿਪੋਰਟ 27 ਤਰੀਕ ਨੂੰ, ਉਦੋਂ ਤੁਸੀਂ ਜੇ ਤੁਹਾਡੀ ਬੋਲੀ ਸਕਸੀਡ ਹੋ ਜਾਂਦੀ ਹੈ ਤੇ ਤੁਸੀਂ ਕੋਰਟ 'ਚ ਜਾ ਕੇ ਮਾਨਯੋਗ ਜੱਜ ਸਾਹਿਬ ਦੇ ਕੋਲ ਸ਼੍ਰੀਮਾਨ ਜਤਿੰਦਰਪਾਲ ਸਿੰਘ ਜੀ ਖੁਰਮੀ, ਉਹਨਾਂ ਦੇ ਕੋਲ ਜਾ ਕੇ ਤੁਸੀਂ ਐਪਲੀਕੇਸ਼ਨ ਦੇ ਕੇ ਆਪਣਾ ਪੱਖ ਰੱਖ ਸਕਦੇ ਹੋ, ਕਬਜ਼ਾ ਵੀ ਤੁਸੀਂ ਲੈ ਸਕਦੇ ਹੋ।
ਨੈਕਸਟ ਹੀਅਰਿੰਗ ਹੁਣ 27 ਦੀ ਹੈ ਤੇ ਫਿਰ ਇਹ ਰੇਟ ਕਰ ਲਈ ਜਾਏਗਾ?
27 ਨੂੰ ਹਾਂਜੀ ਸਰ, ਮੈਂ ਆਪਣੀ ਰਿਪੋਰਟ 'ਤੇ ਸਾਰਾ ਲਿਖਾਂਗਾ ਜੀ। ਉਹ ਮੈਂ 27 ਤਰੀਕ ਨੂੰ ਰਿਪੋਰਟ ਦੇਣੀ ਹੈ ਕੋਰਟ 'ਚ, ਫਿਰ ਉਸ ਤੋਂ ਬਾਅਦ ਆਪਣੇ ਅਦਾਲਤ ਦੇਖ ਲੈਣਗੇ ਜੀ।
ਪੋਜੈਸ਼ਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਰਜਿਸਟਰੀ ਤੋਂ ਪਹਿਲਾਂ ਪੋਜੈਸ਼ਨ ਦਿੱਤਾ ਜਾਏ, ਉਹਦੇ ਲਈ ਵੀ?
ਹਾਂਜੀ, ਨਹੀਂ, ਮੈਂ ਦੱਸ ਦਾਂਗਾ ਜੀ, ਆਪਣੇ ਉਹਨਾਂ ਦੇ ਜਿਹੜੇ ਗ੍ਰੀਵੈਂਸ ਜਿਹੜੇ ਨੇ, ਮੈਂ ਆਪਣੇ ਰਿਪੋਰਟ 'ਤੇ ਲਿਖ ਦਾਂਗਾ ਜੀ।
ਠੀਕ। ਤੇ ਫਿਲਹਾਲ ਅੱਜ ਕੋਈ ਬੋਲੀ ਹੋਈ?
ਅੱਜ ਫਿਲਹਾਲ ਜੀ ਇਸ ਵੇਲੇ ਤੱਕ ਤੇ ਇਸ ਵੇਲੇ ਹੁਣ ਲਗਭਗ 4 ਵੱਜ ਚੱਲੇ ਨੇ ਔਰ ਇਸ ਵੇਲੇ ਤੱਕ ਕੋਈ ਸਾਡੇ ਕੋਲ ਬਿਡਰ ਜਿਹੜੇ ਆਏ ਸੀ 8-10 ਬਿਡਰ, ਉਹ ਸਾਰੇ ਚਲੇ ਗਏ ਨੇ ਜੀ। ਆਪਸ 'ਚ ਇੱਕ ਸਲਾਹ ਹੋ ਗਏ, ਸਾਰੇ ਚਲੇ ਗਏ ਨੇ। ਨਾਲੇ ਉਹ ਉਹਨਾਂ ਦੇ ਹਿਸਾਬ ਦੇ ਨਾਲ ਸੁਣਿਆ ਜਾਏ ਤੇ ਉਹਨਾਂ ਦੀ ਡਿਮਾਂਡ ਵੀ ਜੈਨੂਇਨ ਹੈਗੀ ਹੈ। ਅਸੀਂ ਉਸ ਹਿਸਾਬ ਨਾਲ ਫਿਰ ਆਪਣੀ ਰਿਪੋਰਟ ਦੇ ਦੇਵਾਂਗੇ ਕੋਰਟ 'ਚ ਜੀ।
ਫਿਰ ਨੈਕਸਟ ਡੇਟ ਫਿਰ ਦੁਬਾਰਾ ਕੋਈ ਆਪਸ਼ਨ?
ਨੈਕਸਟ ਡੇਟ ਫਿਰ ਜੱਜ ਸਾਹਿਬ 27 ਤਰੀਕ ਤੋਂ ਬਾਅਦ ਦੋਨਾਂ ਪਾਰਟੀਆਂ ਨੂੰ ਸੁਣ ਲੈਣਗੇ, ਫਿਰ ਉਹਦੇ ਮੁਤਾਬਕ ਜੱਜ ਸਾਹਿਬ ਦੇ ਉੱਤੇ ਜੀ, ਮਾਨਯੋਗ ਅਦਾਲਤ ਦੇਖ ਲੈਣਗੇ।